ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣਾਂ ਹੋਣ ਲੱਗੀਆਂ ਨੇ। ਹਜੇ ਕੱਲ ਹੀ 14 ਦਸੰਬਰ ਦਿਨ ਐਤਵਾਰ ਨੂੰ ਪੰਜਾਬ ਦੇ ਵਿੱਚ ਚੋਣਾਂ ਮੁਕੰਮਲ ਕਰਵਾਈਆਂ ਗਈਆਂ ਸੀ, ਪਰ ਹਜੇ ਇਹ ਸਿਲਸਿਲਾ ਖਤਮ ਨਹੀਂ ਹੋਇਆ। 16 ਦਸੰਬਰ ਦਿਨ ਮੰਗਲਵਾਰ ਨੂੰ ਵੀ ਪੰਜਾਬ ਦੇ ਵਿੱਚ ਚੋਣਾਂ ਹੋਣਗੀਆਂ। ਇਹ ਚੋਣਾਂ ਜਿਹੜੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਹੀ ਚੋਣਾਂ ਜਿਹੜੀਆਂ ਕਰਵਾਈਆਂ ਜਾਣਗੀਆਂ, ਕਿਉਂਕਿ 14 ਤਰੀਕ ਨੂੰ ਕਈ ਥਾਵਾਂ ਤੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਬੇਨਿਯਮੀਆਂ ਦੀਆਂ ਕੰਪਲੇਂਟਸ ਜਿਹੜੀਆਂ ਨੇ, ਸ਼ਿਕਾਇਤਾਂ ਜਿਹੜੀਆਂ ਨੇ ਉਹ ਮਿਲੀਆਂ ਸੀ ਕਿ ਕਿਤੇ ਕਿਤੇ ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ ਪੋਲਿੰਗ ਦੇ ਦੌਰਾਨ ਬੂਥ ਕੈਪਚਰਿੰਗ ਦੀਆਂ ਵੀ ਕੰਪਲੇਂਟਸ ਆਈਆਂ। ਅੰਮ੍ਰਿਤਸਰ ਦੇ ਅਟਾਰੀ ਪਿੰਡ ਦੇ ਵਿੱਚ ਬੈਲਟ ਪੇਪਰ ਗਲਤ ਛਪਣ ਦੀ ਜਿਹੜੀ ਉਹ ਕੰਪਲੇਂਟ ਸਾਹਮਣੇ ਆਈ, ਜਿਸ ਤੋਂ ਬਾਅਦ ਉੱਥੇ ਚੋਣਾਂ ਜਿਹੜੀਆਂ ਨੇ ਉਹ ਰੱਦ ਕਰਵਾ ਦਿੱਤੀਆਂ ਗਈਆਂ ਸੀ ਅਤੇ ਦੁਬਾਰਾ ਸਟੇਟ ਇਲੈਕਸ਼ਨ ਕਮਿਸ਼ਨ ਨੇ ਉਹ ਚੋਣਾਂ ਕਰਵਾਉਣ ਦੀ ਤਰੀਕ ਜਿਹੜੀ ਹੈ 16 ਦਸੰਬਰ ਤੈਅ ਕੀਤੀ ਹੈ ਤੇ ਨਤੀਜੇ ਜਿਹੜੇ ਨੇ ਉਹ ਪਹਿਲਾਂ ਜੋ ਤਰੀਕ ਤੈਅ ਹੋਈ ਸੀ 17 ਦਸੰਬਰ, 17 ਤਰੀਕ ਨੂੰ ਹੀ ਨਤੀਜੇ ਜਿਹੜੇ ਨੇ ਉਹ ਆਉਣਗੇ। ਤਾਂ ਪਰ ਕੱਲ ਕਿੱਥੇ-ਕਿੱਥੇ ਪੰਜਾਬ ਦੇ ਕਿਹੜੇ ਹਿੱਸਿਆਂ ਦੇ ਵਿੱਚ ਚੋਣ ਹੋਣ ਜਾ ਰਹੀ ਹੈ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਚੋਣ ਕਮਿਸ਼ਨ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਬਲਾਕ ਸੰਮਤੀ ਅਟਾਰੀ ਜ਼ੋਨ ਦੇ ਨੰਬਰ 8 ਪਿੰਡ ਖਾਸਾ ਦੇ ਵਿੱਚ ਬੂਥ ਨੰਬਰ 52, 53, 54 ਅਤੇ 55 ਦੇ ਵਿੱਚ ਦੁਬਾਰਾ ਪੋਲਿੰਗ ਕਰਵਾਉਣ ਦਾ ਹੁਕਮ ਜਿਹੜਾ ਉਹ ਜਾਰੀ ਕੀਤਾ। ਕੱਲ ਇਸ ਪਿੰਡ ਦੇ 52, 53, 54 ਤੇ 55 ਨੰਬਰ ਬੂਥ ਤੇ ਦੁਬਾਰਾ ਪੋਲਿੰਗ ਜਿਹੜੀ ਹੈ ਪਿੰਡ ਖਾਸਾ ਦੇ ਵਿੱਚ ਉਹ ਕਰਵਾਈ ਜਾਏਗੀ। ਉਸ ਤੋਂ ਬਾਅਦ ਜ਼ੋਨ ਨੰਬਰ ਅੰਮ੍ਰਿਤਸਰ ਜ਼ਿਲ੍ਹੇ ਦੇ ਹੀ ਜ਼ੋਨ ਨੰਬਰ 18 ਦੇ ਵਰਪਾਲ ਕਲਾਂ ਦੇ ਵਿੱਚ ਬੂਥ ਨੰਬਰ 90, 91, 93, 94 ਅਤੇ 95 ਨੰਬਰ ਬੂਥ ਤੇ ਦੁਬਾਰਾ ਜਿਹੜੀ ਹੈ ਪੋਲਿੰਗ ਹੋਏਗੀ। ਤੇ ਇਸੇ ਤਰ੍ਹਾਂ ਨਾਲ ਬਰਨਾਲਾ ਦੀ ਬਲਾਕ ਸੰਮਤੀ ਪਿੰਡ ਚੰਨਣਵਾਲ ਦੇ ਜ਼ੋਨ ਨੰਬਰ 4 ਦੇ ਵਿੱਚ ਰਾਇਸਰ ਦੇ ਬੂਥ ਨੰਬਰ 20 ਤੇ ਜਿਹੜੀ ਹੈ ਦੁਬਾਰਾ ਪੋਲਿੰਗ ਜਿਹੜੀ ਹੈ ਕਰਵਾਈ ਜਾਏਗੀ। ਇਸੇ ਤਰ੍ਹਾਂ ਮੁਕਤਸਰ ਸਾਹਿਬ ਦੇ ਬਲਾਕ ਕੋਟ ਭਾਈ ਗਿੱਦੜਬਾਹਾ ਦੇ ਵਿੱਚ ਪਿੰਡ ਬਾਬਣੀਆਂ, ਬਾਬਣੀਆਂ ਪਿੰਡ ਕੱਲ ਬਹੁਤ ਚਰਚਾ ਦੇ ਵਿੱਚ ਰਿਹਾ ਸੀ, ਕਿਉਂਕਿ ਰਾਜਾ ਵੜਿੰਗ ਨੇ ਇੱਥੇ ਧੱਕਾ ਕਰਨ ਦੇ ਇਲਜ਼ਾਮ ਜਿਹੜੇ ਆਮ ਆਦਮੀ ਪਾਰਟੀ ਤੇ ਲਗਾਏ ਸੀ ਤੇ ਕਿਹਾ ਸੀ ਕਿ ਬੂਥ ਕੈਪਚਰਿੰਗ ਜਿਹੜੀ ਹੈ ਇੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਵੱਲੋਂ ਕਰਵਾਈ ਜਾ ਰਹੀ ਹੈ। ਤਾਂ ਪਿੰਡ ਬਾਬਣੀਆਂ ਦੇ ਬੂਥ ਨੰਬਰ 63 ਅਤੇ 64 ਦੇ ਵਿੱਚ ਅਤੇ ਪਿੰਡ ਮਧੀਰ ਦੇ ਬੂਥ ਨੰਬਰ 21 ਅਤੇ 22 ਤੇ ਦੁਬਾਰਾ ਜਿਹੜੀ ਹੈ ਪੋਲਿੰਗ ਹੋਏਗੀ ਅਤੇ ਉਸ ਤੋਂ ਬਾਅਦ ਗੁਰਦਾਸਪੁਰ ਦੇ ਪਿੰਡ ਚੰਨੀਆਂ ਦੇ ਬੂਥ ਨੰਬਰ 124 ਤੇ ਦੁਬਾਰਾ ਪੋਲਿੰਗ ਹੋਏਗੀ। ਜਲੰਧਰ ਦੀ ਪੰਚਾਇਤ ਸਮਿਤੀ ਭੋਗਪੁਰ ਦੇ ਜ਼ੋਨ ਨੰਬਰ 4 ਦੇ ਬੂਥ ਨੰਬਰ 72 ਤੇ ਵੀ ਜਿਹੜੀ ਹੈ ਵੋਟਿੰਗ ਉਹ ਦੁਬਾਰਾ ਹੋਏਗੀ। ਤਾਂ ਇਹਨਾਂ ਪਿੰਡਾਂ ਦੇ ਵਿੱਚ 16 ਜਗ੍ਹਾ ਤੇ 16 ਬੂਥਾਂ ਤੇ ਦੁਬਾਰਾ ਜਿਹੜੀਆਂ ਨੇ ਉਹ ਪੋਲਿੰਗ ਕਰਵਾਈ ਜਾਏਗੀ, ਕਿਉਂਕਿ ਇੱਥੇ ਗੜਬੜੀਆਂ ਜਿਹੜੀਆਂ ਨੇ ਚੋਣ ਕਮਿਸ਼ਨ ਨੂੰ ਮਿਲੀਆਂ ਸੀ। ਇੱਥੇ ਦੁਬਾਰਾ ਪੋਲਿੰਗ ਕਰਾਉਣ ਦੇ ਹੁਕਮ ਜਿਹੜੇ ਹੈ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਦਿੱਤੇ ਨੇ। 14 ਤਰੀਕ ਨੂੰ ਸਵੇਰੇ 8 ਵਜੇ ਪੋਲਿੰਗ ਜਿਹੜੀ ਹੈ ਉਹ ਸ਼ੁਰੂ ਹੋਈ ਸੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਅਤੇ 4 ਵਜੇ ਤੱਕ ਵੋਟਾਂ ਜਿਹੜੀਆਂ ਨੇ ਉਹ ਪਈਆਂ ਸੀ। ਵੋਟ ਫੀਸਦ ਦੀ ਜੇਕਰ ਅਸੀਂ ਗੱਲ ਕਰੀਏ ਤਾਂ 40% ਤੋਂ ਵੀ ਘੱਟ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਪੋਲਿੰਗ ਹੋਈ ਹੈ। ਤਾਂ ਨਤੀਜੇ ਇਸ ਤੇ 17 ਤਰੀਕ ਨੂੰ ਨਤੀਜੇ ਜਿਹੜੇ ਨੇ ਉਹ ਸਾਹਮਣੇ ਆਣਗੇ। ਤਾਂ ਲਗਾਤਾਰ ਤਿਆਰੀਆਂ ਜਿਹੜੀਆਂ ਨੇ ਸਾਰੇ ਉਮੀਦਵਾਰ ਵੀ ਆਪਣੇ ਕਰ ਰਹੇ ਨੇ, ਕਿਉਂਕਿ ਬਹੁਤ ਲੋਕਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਨੇ ਉਹ ਜੁੜੀਆਂ ਹੁੰਦੀਆਂ ਨੇ। ਜਦੋਂ ਵੀ ਕੋਈ ਕਿਸੇ ਵੀ ਚੋਣ ਦੇ ਵਿੱਚ ਆਪਣੇ ਆਪ ਨੂੰ ਉਮੀਦਵਾਰ ਦੇ ਤੌਰ ਤੇ ਖੜਾ ਕਰਦਾ ਤਾਂ ਆਸਾਂ ਉਮੀਦਾਂ ਜਿਹੜੀਆਂ ਨੇ ਨਾਲ ਬਹੁਤ ਜੁੜ ਜਾਂਦੀਆਂ ਨੇ, ਤਾਂ ਉਹਨਾਂ ਨੂੰ ਖੜਾ ਕਰਨ ਵਾਲੇ ਵੀ ਲੋਕਾਂ ਦੀਆਂ ਆਸਾਂ ਉਮੀਦਾਂ ਬਹੁਤ ਜੁੜੀਆਂ ਹੁੰਦੀਆਂ ਨੇ। ਤਾਂ ਹੁਣ ਕਿੰਨੇ ਕੁ ਲੋਕਾਂ ਦੀਆਂ ਆਸਾਂ ਉਮੀਦਾਂ ਪੂਰੀਆਂ ਹੋਣਗੀਆਂ, ਇਹ ਇਸ ਦੇ ਸਥਿਤੀ ਜਿਹੜੀ ਹੈ ਸਾਫ਼ 17 ਦਸੰਬਰ ਨੂੰ ਹੋ ਜਾਏਗੀ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।